ਫ਼ਿਰੋਜ਼ਪੁਰ ਛਾਉਣੀ 'ਚ ਰਾਮਨੌਮੀ ਦੇ ਮੌਕੇ ਤੇ ਧੂਮ-ਧਾਮ ਨਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੀ ਜਾਣਕਾਰੀ ਦਿੰਦੇ ਹੋਏ ਭਾਜਪਾ ਆਗੂ ਹੀਰਾ ਸੋਢੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਰਾਮ ਜੀ ਕੋ ਵਸ਼ ਕੀਆ। ਰਾਮ ਨੇ ਹਨੂਮਾਨ ਜੀ ਕੋ ਹਰ ਕਦਮ ਪੇ ਯਸ਼ ਦਿਆ। ਨਾਮ ਜਪ ਹਨੂਮਾਨ ਜੀ ਨੇ ਰਾਮ ਜੀ ਕੋ ਵਸ਼ ਕੀਆ। ਰਾਮ ਨੇ ਹਨੂਮਾਨ ਜੀ ਕੋ ਹਰ ਕਦਮ ਪੇ ਯਸ਼ ਦਿਆ।
ਵੀਰ ਬਜਰੰਗੇ, ਬੋਲੀਏ ਹਨੂਮਾਨ ਜੀ ਮਹਾਰਾਜ ਕੀ, ਸਿਆਵਰ ਰਾਮਚੰਦਰ ਭਗਵਾਨ ਕੀ।
ਅੱਜ ਸ਼ੋਭਾ ਯਾਤਰਾ ਦੇ ਮੌਕੇ ਤੇ ਫਿਰੋਜ਼ਪੁਰ ਦੇ ਨਿਵਾਸੀ, ਉਹਨਾਂ ਨੂੰ ਕੀ ਮੈਸੇਜ ਦਿੰਦੇ?
ਅੱਜ ਜਿਹੜੀ ਅੱਜ ਦਾ ਸ਼ੁਭ ਦਿਹਾੜਾ ਰਾਮਨੌਮੀ ਦਾ, ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸਾਰੇ ਆਪਣੇ ਸਮਾਜ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਇਸ ਸ਼ੁਭ ਦਿਹਾੜੇ ਤੇ, ਤੇ ਮੈਂ ਵਧਾਈ ਦੇਣਾ ਸਾਰੇ ਆਰਗੇਨਾਈਜ਼ਰਸ ਨੂੰ ਜਿਨ੍ਹਾਂ ਨੇ ਕੈਂਟ ਦੇ ਵਿੱਚ ਅੱਜ ਸ਼ੋਭਾ ਯਾਤਰਾ, ਸਾਲਾਨਾ ਸ਼ੋ- ਸ਼ੋਭਾ ਯਾਤਰਾ ਇਸ ਸ਼ੁਭ ਦਿਹਾੜੇ ਤੇ ਅੱਜ ਕੱਢਣ ਦੀ ਜਾ- ਕੱਢਣ ਜਾ ਰਹੇ ਹੈ। ਮੈਂ ਅਰਦਾਸ ਕਰਨਾ ਭਗਵਾਨ ਸ਼੍ਰੀ ਰਾਮ ਅੱਗੇ ਕਿ ਤੁਸੀਂ ਸਾਡੇ ਇਲਾਕੇ 'ਚ ਭਰੱਪੀ ਬਖਸ਼ੋ, ਖੁਸ਼ਹਾਲੀ ਬਖਸ਼ੋ, ਸਾਡੇ ਇੱਥੇ ਇਲਾਕੇ 'ਚ ਤਰੱਕੀ ਹੋਵੇ। ਇਹੀ ਕਹਿੰਦਾ ਹੋਇਆ ਅੱਜ ਮੇਰੀ ਇਹੀ ਪ੍ਰਾਰਥਨਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਾਂਜੀ ਸਰ, ਅੱਜ ਦੀ ਜਿਹੜੀ ਸ਼ੋਭਾ ਯਾਤਰਾ ਕਿਸ ਉਪਲਕਸ਼ 'ਚ ਕੱਢੀ ਜਾ ਰਹੀ ਹੈ?
ਅੱਜ ਦੀ ਜੋ ਸ਼ੋਭਾ ਯਾਤਰਾ ਜੀ, ਭਗਵਾਨ ਸ਼੍ਰੀ ਰਾਮਨੌਮੀ ਦੀ ਯਾਤਰਾ ਅ, ਸ਼ੋਭਾ ਯਾਤਰਾ ਕਰ ਕੱਢੀ ਜਾ ਰਹੀ ਹੈ। ਇਹ ਦੂਸਰੀ ਕੈਂਟ ਦੇ ਵਿੱਚ ਦੂਸਰੀ ਪ੍ਰਥਮ ਯਾਨੀ ਕਿ ਯਾਤਰਾ ਨਿਕਲੀ ਜਾ ਰਹੀ ਹੈ, ਨਿਕਾਲ ਰਹੇ ਹਾਂ ਅਸੀਂ ਸ਼੍ਰੀ ਰਾਮਨੌਮੀ ਦੀ। ਇਹ ਬੜੇ ਹਰਸ਼ੋਲਲਾਸ ਨਾਲ ਉਹ ਨਿਕਾਲੀ ਜਾ ਰਹੀ ਹੈ। ਕੈਂਟ ਦੇ ਬਾਜ਼ਾਰ ਦੇ ਵਿੱਚ ਵੇਖਣ ਵਾਲਾ ਮਾਹੌਲ ਬਣਿਆ ਪਿਆ ਹੈ ਔਰ ਸਾਰੀ ਸੰਸਥਾਵਾਂ ਦਾ ਸਹਿਯੋਗ, ਸਾਰੇ ਭਰਾਵਾਂ ਦਾ ਸਹਿਯੋਗ ਤੇ ਅੱਗੇ ਜੋ ਪਰਮਾਤਮਾ ਸ਼੍ਰੀ ਰਾਮ ਚਾਹਣਗੇ ਉਵੇਂ ਚੱਲਦਾ ਰਹੇਗਾ।
ਅੱਜ ਦੀ ਯਾਤਰਾ ਦੇ ਵਿੱਚ ਜਿੰਨੇ ਅ, ਰੱਬੀ ਰੂਹਾਂ ਜਿਹੜੀਆਂ ਇੱਥੇ ਐਂਟਰ ਹੋਈਆਂ ਜਾਂ ਸ਼ਾਮਲ ਹੋਈਆਂ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਅੱਜ ਦਾ ਕਹਿਣਾ ਜੀ, ਭਗਵਾਨ ਸ਼੍ਰੀ ਰਾਮ ਦਾ ਕੰਮ ਹੈ ਇਹ। ਸਾਰੀ ਸੰਸਥਾਵਾਂ ਨੂੰ, ਸਾਰੇ ਭਰਾਵਾਂ ਨੂੰ ਔਰ ਸਾਰੀ ਛਾਉਣੀ ਦੇ ਇਲਾਕਾ ਨਿਵਾਸੀਆਂ ਨੂੰ ਰਲ ਮਿਲ ਕੇ ਭਗਵਾਨ ਦਾ ਕੰਮ ਅੱਗੇ ਵਧ ਕੇ ਕਰਨਾ ਚਾਹੀਦਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।
प्रॉपर्टी बेचने और खरीदने के लिए संपर्क करें फेयर डील प्रॉपर्टीज।